ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਤੁਸੀਂ ਆਪਣੀ ਪਿੰਡ ਜਾਂ ਸ਼ਹਿਰ ਦੀ ਆਪਣੀ ਜੋ ਵੀ ਤੁਹਾਡੇ ਨਾਲ ਪ੍ਰਾਪਰਟੀ ਹੈ, ਚਾਹੇ ਉਹ ਪਲਾਟ ਹੈ, ਚਾਹੇ ਉਹ ਨਹਿਰੀ ਰਕਬਾ, ਬਰਾਨੀ ਹੈ, ਠੀਕ ਹੈ, ਕੋਈ ਦੁਕਾਨ ਹੈ, ਕੋਈ ਮਕਾਨ ਹੈ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਨਾਮ 'ਤੇ ਰਕਬਾ ਹੈ, ਠੀਕ ਹੈ, ਉਹ ਚਾਹੇ ਤੁਹਾਡੀ ਮਾਰਕੀਟ ਕਮੇਟੀ ਦੇ ਅੰਡਰ ਪੈਂਦਾ ਹੈ, ਨਗਰ ਕੌਂਸਲ ਜਿਹੜਾ ਅੰਡਰ ਪੈਂਦਾ ਹੈ, ਜਾਂ ਫਿਰ ਉਹ ਫਰਦ ਦੇ ਵਿੱਚ ਦਰਜ ਹੈ, ਠੀਕ ਹੈ, ਜਮ੍ਹਾਂਬੰਦੀ ਦੇ ਵਿੱਚ ਪੈਂਦਾ ਹੈ, ਮਾਲ ਰਿਕਾਰਡ ਵਿੱਚ ਹੈ, ਉਸ ਦੀ ਸਰਕਾਰੀ ਕੀਮਤ ਤੁਸੀਂ ਕਿਵੇਂ ਪਤਾ ਕਰ ਸਕਦੇ ਹੋ? ਤੁਸੀਂ ਪੂਰੇ ਪੰਜਾਬ ਦੇ ਵਿੱਚੋਂ ਕਿਸੇ ਵੀ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹੋ, ਕੋਈ ਵੀ ਤੁਹਾਨੂੰ ਤਹਿਸੀਲ ਪੈਂਦੀ ਹੋਵੇ ਜਾਂ ਜੋ ਵੀ ਤੁਹਾਡਾ ਪਿੰਡ ਜਾਂ ਸ਼ਹਿਰ ਹੋਵੇ, ਤੁਸੀਂ ਔਨਲਾਈਨ ਹੀ ਜਿਹੜਾ ਆਪਣੇ ਪ੍ਰਾਪਰਟੀ ਦੀ ਸਰਕਾਰੀ ਕੀਮਤ ਪਤਾ ਕਰ ਸਕਦੇ ਹੋ। ਅਤੇ ਹੁਣ ਆਪਾਂ ਦੇਖਦੇ ਹਾਂ ਕਿ ਤੁਸੀਂ ਕਿਵੇਂ ਆਪਣੇ ਏਰੀਏ ਦੀ ਕੁਲੈਕਟਰ ਕੀਮਤ ਜਾਣ ਸਕਦੇ ਹੋ। ਕ੍ਰੋਮ ਬਰਾਊਜ਼ਰ ਦੇ ਵਿੱਚ ਜਾਓਗੇ ਜਾਂ ਕਿਸੇ ਵੀ ਬਰਾਊਜ਼ਰ ਦੇ ਵਿੱਚ ਜਾਓਗੇ ਤਾਂ ਉੱਥੇ ਤੁਸੀਂ ਸਿੰਪਲੀ ਲਿਖਣਾ ਹੈ ਕਿ ਕੁਲੈਕਟਰ, ਠੀਕ ਹੈ ਜੀ, ਰੇਟ ਲਿਸਟ, collector rate list। ਉਦੋਂ ਬਾਅਦ ਜੋ ਵੀ ਤੁਹਾਡਾ ਡਿਸਟ੍ਰਿਕਟ ਹੈ ਉਸ ਦਾ ਨਾਮ ਲਿਖ ਦੇਣਾ। ਜੋ ਵੀ ਡਿਸਟ੍ਰਿਕਟ ਹੈ, ਬਠਿੰਡਾ, ਮਾਨਸਾ, ਲੁਧਿਆਣਾ, ਬਰਨਾਲਾ, ਪਟਿਆਲਾ, ਜੋ ਵੀ ਡਿਸਟ੍ਰਿਕਟ ਹੈ। ਜਿਵੇਂ ਕਿ ਮੈਂ ਬਠਿੰਡੇ ਦੀ ਕੁਲੈਕਟਰ ਰੇਟ ਲਿਸਟ ਪਤਾ ਕਰਨੀ ਹੈ, ਠੀਕ ਹੈ, ਤਾਂ ਮੈਂ ਇੱਥੇ ਲਿਖਾਂਗਾ ਬਠਿੰਡਾ। ਉਸ ਤੋਂ ਬਾਅਦ ਮੈਂ ਜਦੋਂ ਉਸ ਨੂੰ ਸਰਚ ਕਰਾਂਗਾ ਤਾਂ ਤੁਸੀਂ ਹੇਠਾਂ ਸਕਰੋਲ ਕਰੋਗੇ ਤਾਂ ਜੋ ਸਭ ਤੋਂ ਪਹਿਲੀ ਆਪਸ਼ਨ ਆਵੇਗੀ ਉਹ ਸਾਡੇ ਡਿਸਟ੍ਰਿਕਟ ਦੀ ਆ ਜਾਵੇਗੀ। ਜੋ ਵੀ ਤੁਹਾਡਾ ਡਿਸਟ੍ਰਿਕਟ ਹੋਵੇਗਾ ਉਸ ਦੇ ਉੱਪਰ ਤੁਸੀਂ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਉਸ ਡਿਸਟ੍ਰਿਕਟ ਦੇ ਵਿੱਚ ਜਿੰਨੀਆਂ ਵੀ ਤਹਿਸੀਲਾਂ ਹੋਣਗੀਆਂ, ਠੀਕ ਹੈ, ਤਾਂ ਉਹ ਸਾਰੀਆਂ ਤਹਿਸੀਲਾਂ ਮੁਤਾਬਕ ਜਿਹੜੇ ਕੁਲੈਕਟਰ ਰੇਟ ਲਿਸਟ ਤੁਹਾਨੂੰ PDF ਮਿਲ ਜਾਣਗੇ, ਠੀਕ ਹੈ ਜੀ। ਜਿਵੇਂ ਗੋਨਿਆਣਾ ਹੋ ਗਿਆ ਅਤੇ ਬਾਲਿਆਂ ਵਾਲੀ ਹੋ ਗਿਆ, ਸੰਗਤ ਹੋ ਗਿਆ, ਨਥਾਣਾ ਹੋ ਗਿਆ, ਇਹ ਸਾਰੀਆਂ ਤਹਿਸੀਲਾਂ ਜਿਹੜੀਆਂ, ਮੌੜ ਹੋ ਗਿਆ, ਭਗਤਾ ਹੋ ਗਿਆ, ਤਲਵੰਡੀ ਸਾਬੋ ਹੋ ਗਿਆ, ਰਾਮਪੁਰਾ ਅਤੇ ਬਠਿੰਡਾ, ਸਾਰੀਆਂ ਤਹਿਸੀਲਾਂ ਦੇ ਕੁਲੈਕਟਰ ਰੇਟ ਲਿਸਟ ਇੱਥੇ ਜਿਹੜੇ ਇਹਨਾਂ ਨੇ PDF ਦਿੱਤੀ ਹੋਈ ਹੈ। ਜੇਕਰ ਤੁਸੀਂ ਇਸ ਨੂੰ ਦੇਖਣਾ ਚਾਹੁੰਦੇ ਹੋ, ਮੰਨ ਲਓ ਮੈਂ ਇੱਥੇ ਕੋਈ ਵੀ PDF ਦੇਖਣਾ ਚਾਹੁੰਦਾ ਹਾਂ, ਬਠਿੰਡਾ ਦੀ ਹੀ ਦੇਖਣਾ ਚਾਹੁੰਦਾ ਹਾਂ ਜੇਕਰ, ਤਾਂ ਬਠਿੰਡਾ ਦੇ ਉੱਪਰ PDF ਉੱਪਰ ਜਿਹੜਾ ਕਲਿੱਕ ਕਰ ਦੇਵਾਂਗਾ। ਇੱਥੇ ਤੁਸੀਂ ਦੇਖ ਰਹੇ ਹੋ, ਇਸ ਤਰ੍ਹਾਂ ਤੁਹਾਡੇ ਕੋਲ ਜਿਹੜਾ ਕੁਲੈਕਟਰ ਰੇਟ ਲਿਸਟ ਹੈ ਜਿਹੜੀ ਓਪਨ ਹੋ ਜਾਵੇਗੀ, ਠੀਕ ਹੈ। ਇਸ ਦੇ ਉੱਪਰ ਲਿਖਿਆ ਹੋਇਆ ਵੀ ਕਦੋਂ ਤੋਂ ਲਾਗੂ ਹੋਈ ਹੈ, 18 ਤਰੀਕ 8 ਮਹੀਨਾ 2023 ਤੋਂ ਜਿਹੜੀ ਇਹ ਰੇਟ ਲਾਗੂ ਹੋਏ ਨੇ। ਉਸ ਤੋਂ ਬਾਅਦ ਸਾਰੀਆਂ ਤੁਸੀਂ ਦੇਖਦੇ ਹੋ ਸੀਰੀਅਲ ਵਾਈਜ਼ ਲਿਖਿਆ ਹੋਇਆ ਹੈ ਬਠਿੰਡਾ ਕਿਹੜੀ ਪੱਤੀ ਹੈ, ਪੱਤੀ ਮਹਿਣਾ, ਠੀਕ ਹੈ ਜੀ। ਜਗ੍ਹਾ ਕੀ ਹੈ, ਕਮਰਸ਼ੀਅਲ ਹੈ। ਉਸ ਤੋਂ ਬਾਅਦ ਨੰਬਰ ਵੀ ਜਿਹੜੇ ਨੇ ਇਹਨਾਂ ਨੇ ਦਿੱਤੇ ਹੋਏ ਹੈ। ਮੰਨ ਲਓ ਜੋ ਵੀ ਤੁਹਾਡੇ ਏਰੀਆ ਦਾ ਨੰਬਰ ਹੋਵੇ, ਖਸਰਾ ਨੰਬਰ ਕਹਿ ਦਿੰਦੇ ਆਪਾਂ, ਕਿੱਲਾ ਨੰਬਰ ਕਹਿ ਦਿੰਦੇ ਹਾਂ, ਠੀਕ ਹੈ, ਜੋ ਜਮ੍ਹਾਂਬੰਦੀ ਦੇ ਵਿੱਚ ਦਰਜ ਹੁੰਦੇ ਨੇ, ਉੱਥੇ ਨੰਬਰ ਦਿੱਤੇ ਹੋਏ, ਉਹਨਾਂ ਦਾ ਰੇਟ ਪਾਇਆ ਹੋਇਆ ਹੈ, ਠੀਕ ਹੈ। ਇੱਧਰ ਲਿਖਿਆ ਹੋਇਆ ਕਮਰਸ਼ੀਅਲ ਅਤੇ ਉਹ ਹੇਠਾਂ ਉਹਨਾਂ ਦਾ ਜਿਹੜਾ ਰੇਟ ਦਿੱਤਾ ਹੋਇਆ ਹੈ, ਜਿਵੇਂ ਤੁਸੀਂ ਦੇਖ ਰਹੇ ਹੋ 1 ਲੱਖ ਰੁਪਏ ਜਿਹੜਾ ਵਰਗ ਗਜ ਇਸ ਦਾ ਰੇਟ ਹੈ। ਇਸੇ ਤਰ੍ਹਾਂ ਕੱਪੜਾ ਮਾਰਕੀਟ ਹੋ ਗਈ, ਠੀਕ ਹੈ ਜੀ, ਇਸ ਦਾ ਖਸਰਾ ਨੰਬਰ ਦਿੱਤਾ ਹੋਇਆ ਹੈ, ਜਿਵੇਂ ਕਿ 2030, ਠੀਕ ਹੈ ਜੀ, ਅਤੇ ਇਸ ਦਾ ਜਿਹੜਾ ਰੇਟ ਹੈ 75,000 ਰੁਪਏ ਵਰਗ ਗਜ ਹੈ। ਇਸੇ ਤਰ੍ਹਾਂ ਹੀ ਜੇਕਰ ਕੋਈ ਨਹਿਰੀ ਜ਼ਮੀਨ ਹੋਵੇਗੀ, ਉਸ ਦਾ ਰੇਟ ਵੀ ਇਸ ਦੇ ਵਿੱਚ ਹੀ ਦਿੱਤਾ ਹੋਵੇਗਾ। ਨਹਿਰੀ ਜ਼ਮੀਨ ਜ਼ਿਆਦਾਤਰ ਪਿੰਡਾਂ ਦੇ ਵਿੱਚ ਹੀ ਹੁੰਦੀ ਹੈ, ਤਾਂ ਕਰਕੇ ਇਸ ਦੇ ਵਿੱਚ ਤੁਹਾਨੂੰ ਰਿਹਾਇਸ਼ੀ ਕਮਰਸ਼ੀਅਲ ਹੀ ਰੇਟ ਲਿਸਟ ਦੇ ਵਿੱਚ ਜਿਹੜੇ ਰੇਟ ਦੇਖਣ ਨੂੰ ਮਿਲ ਰਹੇ ਹੈ। ਜਿਵੇਂ ਇੱਥੇ ਤੁਸੀਂ ਦੇਖ ਰਹੇ ਹੋ ਮੀਆਂ, ਠੀਕ ਹੈ, ਜਾਂ ਮੁਲਤਾਨੀਆ, ਇੱਥੇ ਨਹਿਰੀ ਰਕਬਾ ਹੈ, ਲਿੰਕ ਰੋਡ ਮੁਲਤਾਨੀਆ ਤੋਂ ਨਰੂਆਣਾ, ਠੀਕ ਹੈ। ਇਸ ਦਾ ਤੁਸੀਂ ਰੇਟ ਦੇਖੋਗੇ ਤਾਂ ਇੱਕ ਜਿਹੜਾ 18,20,000 ਰੁਪਏ ਪ੍ਰਤੀ ਏਕੜ ਰੇਟ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਸਿਰਫ ਇਹ ਦੱਸਣਾ ਕਿ ਤੁਸੀਂ ਆਪਣੇ ਏਰੀਆ ਦਾ ਕਲੈਕਟਰ ਰੇਟ, ਸਰਕਾਰੀ ਕੀਮਤਾਂ ਕਿਵੇਂ ਪਤਾ ਕਰ ਸਕਦੇ ਹੋ। ਤਾਂ ਬਹੁਤ ਹੀ ਸਿੰਪਲ ਹੈ। ਇਸੇ ਤਰ੍ਹਾਂ ਹੀ ਤੁਸੀਂ ਕਿਸੇ ਵੀ ਬਰਾਊਜ਼ਰ ਦੇ ਵਿੱਚ ਜਾਓਗੇ, ਕਲੈਕਟਰ ਰੇਟ, ਉਸ ਤੋਂ ਬਾਅਦ ਡਿਸਟ੍ਰਿਕਟ ਦਾ ਨਾਮ ਲਿਖੋਗੇ, ਉਸ ਡਿਸਟ੍ਰਿਕਟ ਦੇ ਵਿੱਚ ਜੋ ਵੀ ਤਹਿਸੀਲਾਂ ਹੋਣਗੀਆਂ, ਠੀਕ ਹੈ, ਉਹ ਸਾਰੀਆਂ ਆ ਜਾਣਗੀਆਂ। ਤਹਿਸੀਲਾਂ ਮੁਤਾਬਕ ਜੋ ਵੀ ਉਸ ਤਹਿਸੀਲ ਦੇ ਵਿੱਚ ਪਿੰਡ ਜਾਂ ਸ਼ਹਿਰ ਪੈਂਦੇ ਹੋਣਗੇ, ਉਸ ਦੇ ਰੇਟ ਅਲੱਗ-ਅਲੱਗ ਤੁਹਾਨੂੰ ਮਿਲ ਜਾਣਗੇ। ਚਾਹੇ ਤੁਹਾਡਾ ਕੋਈ ਮਕਾਨ ਹੈ, ਪਲਾਟ ਹੈ, ਦੁਕਾਨ ਹੈ ਜਾਂ ਨਹਿਰੀ ਰਕਬਾ, ਵਰਾਨੀ ਹੈ, ਜੋ ਵੀ ਹੈ, ਹਰੇਕ ਦੇ ਤੁਹਾਨੂੰ ਜਿਹੜੇ ਉੱਥੇ ਰੇਟ ਮਿਲ ਜਾਣਗੇ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।